ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਮੈਸੀ 1035 ਟਰੈਕਟਰ ਲੱਭਣਾ, ਜਿਹਦਾ ਨੰਬਰ ਹੈ PB 10 A 6483। ਪਤਾ ਦੱਸਣ ਵਾਲੇ ਨੂੰ ਜੀ 30,000 ਰੁਪਏ ਇਨਾਮ ਦਿੱਤਾ ਜਾਊਗਾ। ਇਹ ਟਰੈਕਟਰ ਬਾਰੇ ਤੁਸੀਂ ਸਾਨੂੰ ਸਾਡੇ ਮੇਨ ਨੰਬਰ ਤੇ ਦੱਸ ਸਕਦੇ ਹੋ, ਕੋਈ ਵੀ ਜਾਣਕਾਰੀ ਮਿਲੇ। ਨੰਬਰ ਹੈ ਜੀ 9877988446। ਇਸ ਨੰਬਰ ਤੇ ਸੰਪਰਕ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਇਹ ਟਰੈਕਟਰ ਜਲਦੀ ਤੋਂ ਜਲਦੀ ਮਿਲ ਸਕੇ। ਕਰੋਲਾ ਗੱਡੀ ਵਿਕਾਊ ਹੈ ਜੀ। ਗੱਡੀ 2011 ਮਾਡਲ ਹੈ, first owner, Punjab number, area Jagraon, 3,40,000 ਰੁਪਏ ਰੇਟ ਰੱਖੇ ਗਿਆ ਜੀ। 11 ਮਾਡਲ ਗੱਡੀ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ ਜੀ। ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਸਾਫ਼ ਕੰਡੀਸ਼ਨ ਦੀ ਹੈ ਜੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਇੱਕ ਇਹ ਵੀਰ ਕੋਲੇ ਜੀ ਝੋਨੇ ਦਾ ਬੀ ਵੀ ਵਿਕਾਊ ਆ, 50 ਕਿਲੋ 1847 ਬਾਸਮਤੀ ਝੋਨੇ ਦਾ ਬੀ ਵਿਕਾਊ ਹੈ ਜੀ। 94657 19476, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਝੋਨੇ ਦਾ ਬੀ ਅਤੇ ਕਰੋਲਾ ਗੱਡੀ ਖਰੀਦ ਸਕਦੇ ਹੋ। ਪਲਾਟ ਵਿਕਾਊ ਹੈ ਜੀ 50 ਬਾਏ 26 ਦਾ, 20 ਫੁੱਟ ਗਲੀ ਤੇ, ਦੋਸਾਂਝ ਰੋਡ, ਨੇੜੇ ਸਕੂਲ, ਏਰੀਆ ਮੋਗਾ। ਰੇਟ ਵਗੈਰਾ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਫੋਨ ਨੰਬਰ ਨੋਟ ਕਰ ਲਓ, 79734 99140, 79734 99140। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਲਾਟ ਹੈ ਜਿਹੜਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਜਰੂਰ ਲਿਖ ਦਿਆ ਕਰੋ ਜੀ। ਬੱਕਰੀ ਵਿਕਾਊ ਹੈ ਜੀ, ਮਗਰ ਇੱਕ ਮੇਮਣਾ, 19,000 ਰੁਪਏ ਰੇਟ ਮੰਗਿਆ। ਏਰੀਆ ਜੀ ਪਿੰਡ ਜੈਮਲ ਵਾਲਾ ਮੋਗਾ, 19,000 ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਪਿੰਡ ਜੈਮਲ ਵਾਲਾ ਮੋਗਾ, ਬੱਕਰੀ ਵਿਕਾਊ ਆ, ਇੱਕ ਮੇਮਣਾ ਜੀ ਮਗਰ। 81988 47784, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੱਕਰੀ ਹੈ ਜਿਹੜੀ 19,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੂਣ ਵਾਲੀ ਮੱਝ ਵਿਕਾਊ ਹੈ ਜੀ। ਏਰੀਆ ਵੀਰ ਨੇ ਦੱਸਿਆ ਨਹੀਂ, ਫੋਨ ਤੇ ਪਤਾ ਕਰ ਸਕਦੇ ਹੋ। ਰੇਟ ਹੈ ਜੀ 95,000, 95,000 ਰੁਪਏ ਰੇਟ ਰੱਖੇ ਗਏ ਜੀ। ਸੂਣ ਵਾਲੀ ਮੱਝ ਵਿਕਾਊ ਹੈ ਜੀ। 99143 70879, 99143 70879, ਇਸ ਨੰਬਰ ਤੇ ਫੋਨ ਕਰਕੇ ਸੂਣ ਵਾਲੀ ਮੱਝ 95,000 ਰੁਪਏ ਚ ਖਰੀਦ ਸਕਦੇ ਹੋ। ਜੇਕਰ ਤੁਸੀਂ ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ ਜੀ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ।
sonalika 750 tractor ਵਿਕਾਊ ਹੈ ਜੀ, 2007 ਮਾਡਲ, ਏਰੀਆ ਫਾਜ਼ਿਲਕਾ, ਰੇਟ 2,60,000, ਇੰਜਨ ਗੇਅਰ ਦਾ ਓਕੇ ਜੀ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਜੀ। 2,60,000 ਰੇਟ ਮੰਗਿਆ। 2007 ਮਾਡਲ sonalika 750 tractor ਵਿਕਾਊ ਹੈ ਜੀ, ਏਰੀਆ ਫਾਜ਼ਿਲਕਾ, 9478530135, 9478530135। ਇਸ ਨੰਬਰ ਤੇ ਫੋਨ ਕਰਕੇ ਤੁਸੀਂ sonalika 750 tractor 2,60,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਦੋ tractor ਵਿਕਾਊ ਨੇ ਜੀ। ਨਿਊ ਹਾਲੈਂਡ 3630, ਇਹਦਾ ਰੇਟ ਹੈ 4,85,000। ਅਰਜੁਨ tractor ਹੈ ਜੀ, ਰੇਟ 3,19,000, ਏਰੀਆ ਤਲਵੰਡੀ ਭਾਈ ਫਿਰੋਜ਼ਪੁਰ। ਕੰਡੀਸ਼ਨ ਦੋਨਾਂ ਦੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਅਰਜੁਨ tractor ਦਾ ਰੇਟ ਹੈ 3,19,000, ਨਿਊ ਹਾਲੈਂਡ ਦਾ ਰੇਟ ਹੈ ਜੀ 4,85,000। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਦੋਨੇ tractor ਨੇ ਜਿਹੜੇ ਤੁਸੀਂ ਖਰੀਦ ਸਕਦੇ ਹੋ। 9878471043, 9878471043, ਇਸ ਨੰਬਰ ਤੇ ਫੋਨ ਕਰਕੇ ਦੋਨੇ tractor ਤੁਸੀਂ ਖਰੀਦ ਸਕਦੇ ਹੋ। ਵੋਲਕਸਵੈਗਨ ਜੈਟਾ ਗੱਡੀ ਵਿਕਾਊ ਹੈ ਜੀ, 2014 ਮਾਡਲ ਗੱਡੀ ਹੈ, 91,000 ਚੱਲੀ ਹੈ ਜੀ, ਫਸਟ ਓਨਰ ਹੈ, 6 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ, ਏਰੀਆ ਸੰਗਰੂਰ ਹੈ ਜੀ। ਬਾਕੀ ਤੁਸੀਂ ਗੱਡੀ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਹਰਿਆਣਾ ਨੰਬਰ ਹੈ ਜੀ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ, ਵਧੀਆ ਏਸੀ ਹੀਟਰ ਚੱਲਦਾ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਓਕੇ ਕੰਡੀਸ਼ਨ ਦੀ ਗੱਡੀ ਹੈ। 99886 59 ਪੂਰਾ 900, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਤਾ ਦੱਸਣ ਵਾਲੇ ਨੂੰ 5000 ਇਨਾਮ ਦਿੱਤਾ ਜਾਊਗਾ ਜੀ। ਇਹ ਆਸ਼ਾ tractor ਏਜੰਸੀ ਦੇ ਵਿੱਚ ਕਟਵਾਇਆ ਸੀ, ਜਿਹਦਾ ਨੰਬਰ ਹੈ PVA 07630। ਇਹ ਦੁਬਾਰੇ ਵਾਪਸ ਲੈਣਾ ਜੀ ਇਹਨਾਂ ਵੀਰਾਂ ਨੇ। ਜੇ ਕਿਸੇ ਵੀਰ ਕੋਲੇ ਹੋਵੇ ਜਾਂ ਕਿਸੇ ਵੀਰ ਨੇ ਦੇਖਿਆ ਹੋਵੇ ਤਾਂ ਇਹਨਾਂ ਵੀਰਾਂ ਨੂੰ ਜ਼ਰੂਰ ਦੱਸਿਓ ਜੀ। ਨੰਬਰ ਵੀਰਾਂ ਦਾ ਨੋਟ ਕਰ ਸਕਦੇ ਹੋ, ਕਿਉਂਕਿ ਇਹ ਵੀਰਾਂ ਨੇ ਇਹ tractor ਦੁਬਾਰੇ ਵਾਪਸ ਲੈਣਾ। 9501985001, 9501985001, ਇਸ ਨੰਬਰ ਤੇ ਤੁਸੀਂ ਇਹਨਾਂ ਵੀਰਾਂ ਨੂੰ ਕਾਲ ਕਰਕੇ ਦੱਸ ਸਕਦੇ ਹੋ ਜੀ, ਜੇਕਰ ਤੁਹਾਨੂੰ ਕੋਈ ਵੀ ਜਾਣਕਾਰੀ tractor ਬਾਰੇ ਮਿਲੇ। ਲਓ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀਏ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ। 23 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ, 4 ਕਿੱਲੇ ਰੋਡ ਦਾ ਫਰੰਟ, ਲਿੰਕ ਰੋਡ ਦਾ ਫਰੰਟ ਹੈ ਜੀ, 4 ਕਿੱਲੇ ਵਿੱਚ ਮੋਟਰ ਲੱਗੀ ਹੋਈ ਹੈ, 23 ਕਿੱਲੇ ਜ਼ਮੀਨ ਹੈ ਜੀ, ਨੇੜੇ ਮਹਿਲਪੁਰ ਹੁਸ਼ਿਆਰਪੁਰ। ਰੇਟ ਹੈ ਜੀ 23 ਲੱਖ ਰੁਪਇਆ ਕਿੱਲੇ ਦਾ, 23 ਲੱਖ ਰੁਪਇਆ ਰੇਟ ਰੱਖਿਆ ਗਿਆ ਜੀ ਕਿੱਲੇ ਦਾ। 4 ਕਿੱਲੇ ਲਿੰਕ ਰੋਡ ਦਾ ਫਰੰਟ ਹੈਗਾ, ਵਿੱਚ ਮੋਟਰ ਲੱਗੀ ਹੈ, 23 ਕਿੱਲੇ ਜ਼ਮੀਨ ਵਿਕਾਊ ਹੈ ਜੀ। ਮਾਲਕ ਵੀਰ ਦਾ ਨੰਬਰ ਹੈ, ਤੁਸੀਂ ਨੋਟ ਕਰ ਸਕਦੇ ਹੋ ਜੀ, 78891 44493। ਇਸ ਨੰਬਰ ਤੇ ਫੋਨ ਕਰਕੇ ਤੁਸੀਂ 23 ਕਿੱਲੇ ਜ਼ਮੀਨ 23 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਜੀ, ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਲਈ ਲੈ ਕੇ ਆ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆ ਗਊ ਵਿਕਾਊ ਹੈ ਜੀ, ਤੀਜੇ ਸੂਏ ਸੂਣਾ, 15 ਕੁ ਦਿਨ ਰਹਿੰਦੇ ਸੂਣ ਦੇ ਇਹਦੇ। ਪਿੰਡ ਕੋਟ ਸ਼ਮੀਰ, ਛਿਪਦੇ ਵਾਲੇ ਪਾਸੇ ਗੁਰੂ ਘਰ ਦੇ ਸਾਹਮਣੇ ਗਲੀ ਦੇ ਵਿੱਚ ਘਰ ਹੈ ਜੀ। ਤੀਜੇ ਸੂਏ ਸੂਣਾ ਬੈੜ ਨੇ, 15 ਕੁ ਦਿਨ ਰਹਿ ਗਏ ਸੂਣ ਦੇ। 13-14 ਲੀਟਰ ਦੁੱਧ ਦੇਊਗੀ। ਵਧੀਆ ਸੀਲ ਗਊ ਹੈ ਤੇ ਜੇ ਕਿਸੇ ਵੀਰ ਨੂੰ ਖਰੀਦਣੀ ਹੋਵੇ, ਦੁੱਧ ਪੀਣ ਲੈਣੀ ਹੋਵੇ ਤਾਂ ਬਹੁਤ ਵਧੀਆ ਗਊ ਹੈ ਜੀ। ਤੇ ਇਹਦਾ ਰੇਟ ਰੱਖਿਆ ਜੀ 55,000 ਰੁਪਏ। ਜੇ ਕਿਸੇ ਬੰਦੇ ਨੇ ਕੰਟੈਕਟ ਨੰਬਰ 94630 15091 ਤੇ ਕੰਟੈਕਟ ਕਰ ਸਕਦਾ ਹੈ, 94630 15091।
ਵਾਹਿਗੁਰੂ ਜੀ, ਆ ਮਾਲ ਵਿਕਾਊ ਆ। ਆ ਤਿੰਨ ਮੱਝਾਂ ਤੇ ਇੱਕ ਝੋਟੀ, ਜਿਨ੍ਹਾਂ ਵਿੱਚੋਂ ਆ ਮੱਝਾਂ ਜਿਹੜੀਆਂ ਇੱਕ ਨੂੰ 1.5 ਮਹੀਨਾ ਤੇ ਇੱਕ ਨੂੰ 2.25 ਮਹੀਨੇ ਹੋ ਗਏ ਸੂਈ ਨੂੰ। ਤੇ ਆ ਜਿਹੜੀ ਮੱਝ ਆ, ਇਹਦਾ ਫਲ ਹੈਗਾ ਜੇ ਆਹ ਫਲ ਜੇ ਇਹਦਾ। ਇਹ ਮੱਝ ਵੀ ਮੁੱਲ ਲਈ ਸੀ ਕਿਉਂਕਿ ਆ ਮੱਝਾਂ ਸੂਣ ਵਾਲੀਆਂ ਸੀ ਤੇ ਲਵੇਰਾ ਨਹੀਂ ਹੈਗਾ। ਤੇ ਹੁਣ ਇਹ ਮੱਝਾਂ ਜਿਹੜੀਆਂ ਜਾਂ ਇਹ ਵਿਕਾਊ ਆ। ਤੇ ਫੋਨ ਨੰਬਰ ਹੈਗਾ 9855370269, ਭਿੱਖੀਵਿੰਡ ਏਰੀਆ। ਜਿਹੜੇ ਵੀਰ ਭਰਾ ਨੇ ਲੈਣੀਆਂ ਹੋਣ, 9855370269 ਤੇ ਸੰਪਰਕ ਕਰੇ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।